5 ਨਵੰਬਰ ਨੂੰ ਅੰਮ੍ਰਿਤਸਰ ਦੇ ਵਾਹਗਾ ਸਰਹੱਦ ਤੋਂ ਸਰਬਜੀਤ ਨਾਂ ਦੀ ਔਰਤ ਜਿਹੜੀ ਆ ਪਾਕਿਸਤਾਨ ਜੱਥੇ ਦੇ ਨਾਲ ਗਈ ਸੀ, ਜਿਸ ਨੂੰ ਇਹ ਕਿਹਾ ਜਾ ਰਿਹਾ ਕਿ ਹੁਣ ਉਹਨੂੰ ਪਾਕਿਸਤਾਨ ਦੇ ਅੰਦਰ ਗ੍ਰਿਫਤਾਰ ਕਰ ਲਿਆ ਗਿਆ ਹੈ ਤੇ ਗ੍ਰਿਫਤਾਰੀ ਤੋਂ ਬਾਅਦ ਉਹਨੂੰ ਭਾਰਤ ਡਿਪੋਰਟ ਕਰਕੇ ਭੇਜਿਆ ਜਾਏਗਾ। ਸਵੇਰ ਤੋਂ ਹੀ ਅੱਜ ਇਹ ਇੰਤਜ਼ਾਰ ਕੀਤਾ ਜਾ ਰਿਹਾ ਸੀ ਕਿ ਸਰਬਜੀਤ ਨੂੰ ਅੱਜ ਡਿਪੋਰਟ ਕਰਕੇ ਭਾਰਤ ਵਾਪਸ ਭੇਜਿਆ ਜਾਏਗਾ, ਲੇਕਿਨ ਇਸ ਤਰ੍ਹਾਂ ਦਾ ਸਾਹਮਣੇ ਨਹੀਂ ਆਇਆ ਅਤੇ ਸਵੇਰ ਤੋਂ ਹੀ ਪ੍ਰਸ਼ਾਸਨਿਕ ਅਧਿਕਾਰੀ ਅਤੇ ਭਾਰਤੀ ਮੀਡੀਆ ਜਿਹੜੀ ਹੈ ਉਹ ਲਗਾਤਾਰ ਵਾਹਗਾ ਬਾਰਡਰ ਤੇ ਇੰਤਜ਼ਾਰ ਕਰਦੀ ਦਿਖਾਈ ਦਿੱਤੀ। ਪਰ ਅੱਜ ਸ਼ਾਮ ਦੇ 6 ਵੱਜ ਚੁੱਕੇ ਨੇ, ਪਰ ਹਜੇ ਤੱਕ ਸਰਬਜੀਤ ਹੁਣ ਤੱਕ ਭਾਰਤ ਨਹੀਂ ਪਹੁੰਚੀ। ਇੱਥੋਂ ਅਗਿਆਸ ਲਗਾਏ ਜਾ ਰਹੇ ਨੇ ਕਿ ਸਰਬਜੀਤ ਨੂੰ ਹੁਣ ਹੋ ਸਕਦਾ ਹੈ ਸਵੇਰੇ ਡਿਪੋਰਟ ਕਰਕੇ ਭਾਰਤ ਭੇਜਿਆ ਜਾ ਸਕਦਾ ਹੈ। ਪਰ ਦੂਜੇ ਪਾਸੇ ਅਗਰ ਅਧਿਕਾਰੀਆਂ ਦੀ ਗੱਲ ਕੀਤੀ ਜਾਵੇ ਤੇ ਅਧਿਕਾਰੀਆਂ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਹੈ ਕਿ ਉਹਨਾਂ ਨੂੰ ਇਸ ਬਾਰੇ ਕੋਈ ਵੀ ਇਲਮ ਨਹੀਂ ਹੈ ਕਿ ਜਿਹੜੀ ਸਰਬਜੀਤ ਹੈ ਉਸ ਨੂੰ ਭਾਰਤ ਜਿਹੜਾ ਉਹ ਭੇਜਿਆ ਜਾ ਰਿਹਾ ਹੈ ਜਾਂ ਫਿਰ ਉਹ ਭਾਰਤ ਵਾਲੀ ਸਾਈਡ ਉਸ ਨੂੰ ਰਿਸੀਵ ਕਰਨ ਵਾਸਤੇ ਪਹੁੰਚੇ ਨੇ। ਸਾਡੇ ਨਾਲ ਗੱਲਬਾਤ ਕਰਨ ਲਈ ਯਾਦਵਿੰਦਰ ਸਿੰਘ ਮੌਜੂਦ ਨੇ, ਜਿਹੜੇ ਕਿ ਡੀਐਸਪੀ ਅਟਾਰੀ ਨੇ। ਉਹਨਾਂ ਦਾ ਕੀ ਕਹਿਣਾ, ਉਹ ਵੀ ਤੁਹਾਨੂੰ ਸੁਣਾਉਂਦੇ ਆ। ਤੇ ਦੂਜੇ ਪਾਸੇ ਭਾਰਤੀ ਅੰਬੈਸੀ ਜਾਂ ਫਿਰ ਪ੍ਰਸ਼ਾਸਨਿਕ ਅਧਿਕਾਰੀ, ਉਹਨਾਂ ਦਾ ਇਸ ਬਾਰੇ ਕੀ ਰਵੱਈਆ ਹੈ ਕਿ ਸਰਬਜੀਤ ਜਿਹੜੀ ਹੈ ਉਹ ਪਾਕਿਸਤਾਨ ਤੋਂ ਭਾਰਤ ਵਾਪਸ ਆਏਗੀ ਜਾਂ ਨਹੀਂ, ਜਾਂ ਫਿਰ ਉਸ ਨੂੰ ਹਜੇ ਵੀ ਕੁਝ ਦੇਰ ਹੋਰ ਜੇਲ੍ਹ ਦੇ ਵਿੱਚ ਕੱਟਣੇ ਪੈਣਗੇ, ਇਹ ਹੁਣ ਆਉਣ ਵਾਲਾ ਸਮਾਂ ਦੱਸੇਗਾ।
ਆ ਤੂੰ ਉਧਰਲੇ ਬੰਨੇ ਜਾ।
ਨਹੀਂ, ਠੀਕ ਹੈ, ਠੀਕ ਹੈ।
ਹਾਂਜੀ।
ਸਰ, ਕੀ ਇਨਫੋਰਮੇਸ਼ਨ ਹੈ ਜੀ ਸਰਬਜੀਤ ਬਾਰੇ ਆਉਣ ਦੀ?
ਜਦੋਂ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਗੁਰਪੁਰਬ ਤੇ ਨਨਕਾਣਾ ਸਾਹਿਬ ਜਥਾ ਗਿਆ ਸੀ ਸ਼ਰਧਾਲੂਆਂ ਦਾ, ਉਦੋਂ ਇਹ ਸਰਬਜੀਤ ਕੌਰ ਜਿਹੜੀ ਹੈ ਪਾਕਿਸਤਾਨੀ ਹੀ ਰਹਿ ਗਈ ਸੀਗੀ। ਤੇ ਜੋ ਅੱਜ ਬੀਐਸਐਫ ਦੇ ਸੀਨੀਅਰ ਅਧਿਕਾਰੀਆਂ ਤੋਂ ਕੋਈ ਪਤਾ ਲੱਗਿਆ ਸੀਗਾ ਵੀ ਇਹ ਵਾਪਸ ਆ ਰਹੀ ਹੈ, ਪਰ ਅਜੇ ਇਸ ਬਾਰੇ ਨਹੀਂ ਕੋਈ ਕਨਫਰਮ ਵੀ ਕਦੋਂ ਆਏਗੀ, ਕਿਸ ਟਾਈਮ ਆਏਗੀ, ਇਹਦੇ ਬਾਰੇ ਕੋਈ ਕਨਫਰਮ ਨਹੀਂ ਹੈਗਾ।
ਪਰ ਕਨਫਰਮ ਹੈਗਾ ਸਰ, ਆ ਰਹੀ ਹੈ ਜੀ?
ਦੇਖੋ, ਮੈਂ ਤੁਹਾਨੂੰ ਆਪ ਪਹਿਲਾਂ ਹੀ ਦੱਸ ਦਿੱਤਾ ਵੀ ਅਜੇ ਕੋਈ ਕਨਫਰਮ ਨਹੀਂ ਵੀ ਕਦੋਂ ਆਏਗੀ।
ਕੋਈ FIR ਦਰਜ ਕੀਤੀ ਗਈ ਸੀ ਉਸ ਵਕਤ?
ਨਹੀਂ, ਕੋਈ FIR ਨਹੀਂ ਦਰਜ ਹੋਈ।
ਸਰ, ਜਦੋਂ ਆਏਗੀ ਤੇ ਫਿਰ ਅਰੈਸਟ ਕੀਤਾ ਜਾਏਗਾ ਜਾਂ ਕੀ?
ਦੇਖੋ, ਇਹ ਏਜੰਸੀਆਂ ਵੇਖੋ ਕੀ ਕਰਦੇ ਨੇ, ਕਿਤੇ ਹੈਂਡਓਵਰ ਕਰਦੇ ਨੇ, ਫੇਰ ਹੀ ਪਤਾ ਚੱਲੇਗਾ ਜਦੋਂ ਆਏਗੀ। Thank you ਜੀ।
ਸਰ, ਕੋਈ ਪਰਿਵਾਰ ਦਾ ਬੰਦਾ ਆਇਆ ਜੀ ਇੱਥੇ ਉਹਨਾਂ ਦਾ?
ਮੈਨੂੰ ਅਜੇ ਤੱਕ ਕੋਈ ਨਹੀਂ ਮਿਲਿਆ ਜੀ, ਕੋਈ ਨਾ ਕੋਈ ਪਰਿਵਾਰ ਦਾ ਬੰਦਾ ਜਾਂ ਕੋਈ ਹੋਰ।
ਕੋਈ ਸਰਕਾਰੀ ਜਾਣਕਾਰੀ?
ਨਹੀਂ, ਇਹਦੇ ਬਾਰੇ ਕੁਝ ਨਹੀਂ ਹੈ ਜੀ।